ਓ ਹੈਲੋ ਰਬਾ ਕੀ ਹੋ ਗਿਆ ਤੈਨੂੰ ਸਭ ਠੀਕ ਆ ਖੈਰ ਆ ਓ ਚੁੱਪ ਵੀ ਕਰ ਜਾ ਯਾਰ ਕਿਉਂ ਰੋਈ ਜਾਣਾ ਇੱਕ ਦਿਨ ਹੋਇਆ ਦੋ ਦਿਨ ਹੋਏ ਪਰ ਤੂੰ ਤਾਂ ਹੱਦ ਹੀ ਕਰਤੀ ਤੇਰਾ ਕਿਹਣਾ ਦਿਲ ਤੋੜਦਾ ਯਾਰ ਪ੍ਰਾਵਾ ਹੱਥ ਜੋੜੇ ਤੇਰੇ ਮੂਹਰੇ ਜੇ ਰੋਣਾ ਤਾਂ ਕੱਲੇ ਚ ਰੋ ਆ ਸਾਡੇ ਉੱਤੇ ਕਾਹਤੋਂ ਹੰਝੂ ਆ ਸੁੱਟੀ ਜਾਣਾ ਮੈਨੂੰ ਪਤਾ ਮੈਂ ਤੈਨੂੰ ਬਹੁਤ ਦੁੱਖ ਸੁਣਾਇਆ ਪਰ ਯਾਰ ਬਾਕੀ ਲੋਕਾਂ ਤੇ ਵੀ ਤਰਸ ਖਾਲਾ ਉਹ ਸਾਡੇ ਘਰ ਦੀਆਂ ਛੱਤਾਂ ਤੇ ਹੀ ਤਰਸ ਖਾਲਾ ਤੇਰੇ ਹੰਝੂ ਦਾ ਛੱਤਾ ਪਾੜ-ਪਾੜ ਅੰਦਰ ਆ ਜਾਂਦੇ ਆ ਉਹ ਸਾਡੇ ਕੋਠੇ ਚੋਂ ਲੱਪੇ ਆ ਉਹ ਬਾਹਰ ਤਾਂ ਕੀ ਜਣਾ ਹੁਣ ਤਾਂ ਅੰਦਰ ਵੀ ਨਹੀਂ ਵਹਿ ਹੁੰਦਾ ਇੰਨਾ ਕਹਿ ਨਾ ਕਮਾ ਯਾਰ ਮੈਂ ਦਿਨਾਂ ਹਣਾ ਤਰਸੇ ਤੈਨੂੰ ਦੇਖਣਾ ਚੁੱਪ ਕਰ ਜਾ ਬਸ 2-3 ਦਿਨ ਜ਼ਾਲ ਲੈਣਾ ਨਾਲੇ ਥੋੜਾ ਪਾਣੀ ਦਾ ਲੈਵਲ ਨਹੀਂ ਵਚਲ ਜੇ ਫੇਰ ਮਨ ਭਰਿਆ ਹਣਾ ਤੂੰ ਫੇਰ ਹੋ ਲਈ ਹੁਣ ਤਾਂ ਰੁਕ ਜਾ ਯਾਰ ਹੈ ਰੁਕੇਗਾ ਨਾ